ਇਨਾਂ ਦੇ ਤਾਂ ਚਿਰੜਪੂੰਡੀਆਂ ਕੱਢ ਦਾਂਗੇ ਇਹਨਾਂ ਦੀ ਆਪਾਂ ਬਸ ਲੈ ਹੁਣ ਇਹੇ ਕਰੋ ਇਹਨਾਂ ਨੂੰ ਪੁੱਛ ਕੇ ਦੇਖ ਲਿਓ ਆ ਸਾਰੇ ਜਿਹੜੇ ਵੀ ਚਿਰੜਪੂੰਡੀਆਂ ਕੀ ਹੁੰਦੀਆਂ ਨੇ ਦੱਸ ਤੁਸੀਂ ਵੀ ਨਹੀਂ ਸਕਦੇ ਤੁਸੀਂ ਵੀ ਇੰਨੀ ਕਹਿ ਸਕਦੇ ਹੋ ਇਹ ਤਾਂ ਨਿਕਲੇ ਤੋਂ ਹੀ ਪਤਾ ਲੱਗਦੀਆਂ ਨੇ ਜੀ ਬਸ 22 ਸਾਲ ਅਗਵਾਲ ਕੇ ਰੱਖੀ ਜੀ 22 ਸਾਲ ਜਾ ਕੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ ਸੀ ਜਲਿਆਂ ਵਾਲੇ ਬਾਗ ਦਾ ਅੱਜ ਉਹ ਪਾਰਟੀ ਦੇ ਪ੍ਰਧਾਨ ਨੇ ਕੁਦਰਤ ਦੇਖੋ ਸੰਜੋਗ ਦੇਖੋ 22 ਸਾਲਾਂ ਬਾਅਦ ਕੈਂਗਸਟਨ ਹਾਲ ਦੇ ਵਿੱਚ ਸ਼ਹੀਦ ਉਦਮ ਸਿੰਘ ਨੇ ਬਦਲਾ ਲਿਆ ਜਲਿਆਂ ਵਾਲੇ ਬਾਗ ਦਾ ਤੇ ਅੱਜ ਉਸ ਧਰਤੀ ਦਾ ਜੰਪਲ ਆਮ ਆਦਮੀ ਪਾਰਟੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਹੈ ਤੇ ਜਿਨ੍ਹਾਂ ਨੇ 1913 April 1919 ਨੂੰ ਜਲਿਆਂਵਾਲੇ ਬਾਗ ਦੇ ਕਾਤਲ ਨੂੰ ਸ਼ਾਮ ਨੂੰ ਰੋਟੀ ਖਵਾਈ ਸੀ ਉਹ ਨਾਪੇ ਜੇਲ੍ਹ ਚ ਜੀ ਕਬੀਰਾ ਤੇਰੀ جھੋਂਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਪਰਨਗੇ ਤੂੰ ਕਿਉ ਭਏ ਉਦਾਸ ਇੱਥੇ ਹੀ ਨਰਕ ਸੁਰਗ ਹੈ ਇੱਥੇ ਹੀ ਇੱਥੇ ਹੀ ਨਰਕ ਸੁਰਗ ਹੈ ਕਾਤਲਾਂ ਨੂੰ ਰੋਟੀਆਂ ਖਵਾਉਣ ਵਾਲੇ ਉਹਨਾਂ ਨਾਲ ਮਹਿਫਲਾਂ ਲਾਉਣ ਵਾਲੇ ਪਹਿਲਾਂ ਬੰਦੂਕ ਦੀਆਂ ਗੋਲੀਆਂ ਨਾਲ ਮਰਵਾਉਣ ਵਾਲੇ ਬਾਜ ਚਿੱਟੇ ਦੀਆਂ ਗੋਲੀਆਂ ਨਾਲ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਵਾਲੇ ਲੱਗਦਾ ਵੀ ਵੱਜ ਜਾਣਗੇ ਦੇਰੀ ਹੋ ਸਕਦੀ ਹੈ ਕਾਨੂੰਨੀ ਕਾਰਵਾਈ ਚ ਦੇਰੀ ਹੋ ਸਕਦੀ ਹੈ ਪਰ ਇੱਕ ਨਾ ਇੱਕ ਦਿਨ ਆਉਣਾ ਤਾਂ ਬੋੜ ਥੱਲੀ ਪੈਣਾ ਆਮਾ ਦੀ ਪਾਰਟੀ ਜੋ ਕਹਿੰਦੀ ਹੈ ਉਹ ਕਰਦੀ ਹੈ ਇਹਨਾਂ ਨੂੰ ਕੀ ਹੋਇਆ ਹੁਣ ਤੱਕ 70 ਸਾਲ ਹੋ ਗਏ ਜੀ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਅਜੇ ਤੱਕ ਛੱਪੜ ਟੋਬੇ ਸ਼ਮਸ਼ਾਨ ਘਾਟ ਇੱਥੇ ਰੱਖਿਆ ਸਨ ਤਾਂ ਇੱਧਰ ਉੱਧਰ ਜਾਣ ਹੀ ਨਹੀਂ ਦਿੰਦੇ ਤਾਂ ਹੀ ਉਹ ਤਾਂ ਫਿਰ ਇਹਨਾਂ ਨੂੰ ਅੱਗ ਲੱਗਦੀ ਹੈ ਬਾਜਵੇਂ ਉਹਨਾਂ ਨੂੰ ਇਹ ਕਿ ਹੋ ਜਾ ਮਟੀਰੀਅਲ ਆ ਗਿਆ ਐ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ ਕੋਈ ਬੈਂਡ ਬਾਜੇ ਵਾਲਾ ਆ ਗਿਆ ਮੈਂ ਕਿਹਾ ਬੈਂਡ ਬਾਜੇ ਵਾਲੇ ਨਹੀਂ ਬੈਂਡ ਬਾਜੇ ਵਜਾਉਣ ਆਏ ਆ ਤੁਹਾਡੇ ਅਸੀਂ ਫਮੀਦੇ ਕੱਖ ਨਹੀਂ ਆਮ ਲੋਕਾਂ ਨੂੰ ਮਿਹਨਤ ਕਾ ਸ਼ਲੋਕਾਂ ਨੂੰ ਤਾਂ ਸਮਝਦੇ ਕੱਖ ਨਹੀਂ ਤੁਸੀਂ ਤਾਂ ਗਰੀਬ ਹੋ ਤੁਸੀਂ ਤਾਂ ਥੱਲੇ ਹੀ ਰਹੋ ਕਿਉਂ ਰਹੀਏ ਥੱਲੇ ਬਈ ਮਿਹਨਤਾਂ ਕਰਕੇ ਜੇ ਕੋਈ ਲੋਕ ਰਾਜ ਦੇ ਵਿੱਚ ਬਾਬਾ Ambedkar ji ਨੇ ਡਾਕਟਰ ਸਾਹਿਬ ਨੇ ਸਾਨੂੰ ਦਿੱਤੇ ਐ ਅਧਿਕਾਰ ਤਾਂ ਉਹਨਾਂ ਵੋਟਾਂ ਨੂੰ ਵਰਤ ਕੇ ਸੀ ਅੱਗੇ ਆ ਸਕਦੇ ਰਜਿੰਦਰ ਕੌਰ ਪੱਠੜ ਨੂੰ ਉਰੋਣਾ ਸੌਖਾ ਪੁਰਾਣੇ ਬੋੜਾਂ ਵਾਂਗੂ ਜੰਮੇ ਪਏ ਸੀ ਅਰਜਿੰਦਰ ਕੌਰ ਪਠੱਲ ਨੂੰ ਹਰਾ ਕੇ ਆਏ ਬੜੇ ਪੁਰਾਣੇ ਪੁਰਾਣੇ ਬੋੜ ਪੱਟਿਆ ਵੀ ਐਤਕੀ ਲੋਕਾਂ ਨੇ ਨਹੀਂ ਅੱਜ ਕੱਲ ਕਿੱਥੇ ਆ ਲੀਡਰਾਂ ਕੋਲੇ ਕਿੱਥੇ ਘੱਟ ਹੁੰਦੇ ਆ ਮੈਨੂੰ ਦੱਸੋ ਆ ਪਿਛਲੇ 15 ਦਿਨਾਂ ਤੋਂ ਲੱਗੇ ਆ ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਫਤਾਰ ਕੀਤਾ ਇੱਕ ਨਹੀਂ ਆਇਆ ਸੜਕ ਤੇ ਬਲਕਿ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲੈ ਕਿਤੇ ਸੜਕ ਤੇ ਨਾ ਲੈ ਜਾਣਾ ਆਇਆ ਕੋਈ ਸੜਕ ਤੇ ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣਾ ਹੁਣ ਚਿੱਟੇ ਦੇ ਹੱਕ ਚ ਆਉਣ ਹੋ ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ ਹੈ ਆ ਬੰਬਾਂ ਵਾਲਾ ਵੀ ਬੋਲਿਆ ਸੀ ਉਹ ਬੋਲਿਆ ਸੀ ਚੰਨੀ ਬੋਲਿਆ ਸੀ ਬਿੱਟੂ ਬੋਲਿਆ ਸੀ ਚਲੋ ਬਿੱਟੂ ਤਾਂ ਵਿਚਾਰਾ बोलना ਪੈਂਦਾ ਵਿਚਾਰੇ ਨੂੰ ਤਾਂ ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਸਾਰਿਆਂ ਨੂੰ 4-5 ਦਿਨਾਂ ਬਾਅਦ ਮਾਫੀ ਮੰਗਣੀਆਂ ਪੈਗੀਆਂ ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿ ਤੇ ਪ੍ਰਗਟ ਫੜ ਲਿਆ ਹੱਦਿਆਰ ਹੱਦਿਆਰ ਤੂੰ ਮੁੱਖ ਮੰਤਰੀ ਰਹਿ ਯਾਰ ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ ਹੁਣ 10 ਤੇ 11 ਤਰੀਕ ਦਾ ਸੈਸ਼ਨ ਰੱਖ ਲਿਆ ਹੁਣੀ ਬੁਕਿੰਗ ਕਰਾ ਲਿਓ ਘੰਟੇ-ਘੰਟੇ ਦੀ ਹੋਈ ਮਿਲੂਗੀ ਟਿਕਟ ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ 2021 ਚ ਕੀ ਕਿਹਾ ਸੀ 22 ਚ ਕੀ ਕਿਹਾ ਸੀ 23 ਚ ਕੀ ਕਹਿੰਦੇ ਹੋ 24 ਚ ਕੀ ਕਿਹਾ 25 ਚ ਕੀ ਕਹਿੰਦੇ ਹੋ ਸਭ ਰਲੇ ਹੋਏ ਨੇ ਆਪਸ ਦੇ ਵਿੱਚ ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ ਕਿਆਓ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆਗਾ ਅੱਗੇ ਪਹਿਲਾਂ ਆਪਾਂ ਪੀਯੂ ਚ ਡਿਬੇਟ ਰੱਖੀ ਸੀ ਕੋਈ ਆਇਆ ਸੀ ਇੱਕ ਵੀ ਬੰਦਾ ਆਇਆ ਸੀ ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ ਕਿਉਂਕਿ ਪਾਛਦੇ ਆ ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ ਤਰਕ ਹੈ ਨਹੀਂ ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ ਇਹਨਾਂ ਦੀਆਂ ਉਹ ਗੱਲਾਂ ਨੇ ਆ ਬਿੱਟੂ ਹੋਰਾਂ ਦੀਆਂ ਚਲੋ ਸੁਖਵੀਰ ਤਾਂ ਖੁਸ਼ੀ ਹੋਣਾ ਵੀ ਸ਼ੁਕਰ ਆ ਯਾਰ ਸਾਈਡ ਤੇ ਹੋ ਗਿਆ ਸਾਈਡ ਤੇ ਹੋ ਗਿਆ ਹਾਂ ਲੋਕਾਂ ਨੂੰ ਸਾਰਾ ਪਤਾ ਸਰਸ ਇਹਨਾਂ ਦੀਆਂ ਗੱਲਾਂ ਪਤਾ ਕਿਹਾ ਜਿਹਾ ਹੁੰਦੀਆਂ ਨੇ ਗੱਲ ਕਹਿਣੀ ਆ ਪਰ ਕਮਾ ਕੇ ਕਹਿਣੀ ਆ ਨਾ ਇਹ ਲੱਗੇ ਹੱਕ ਚਾ ਨਾ ਇਹ ਲੱਗੇ ਵਿਰੋਧ ਚਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗਈ ਨਾ ਇਹਦਾ ਮਤਲਬ ਤਿੰਨੇ ਨਹੀਂ ਵਗ ਰਹੀਆਂ ਆਨੇ ਨਾ ਲੀਡਰਾਂ ਦੇ ਬਿਆਨ ਬਾਜਵੇ ਹੋਰਾਂ ਦੇ ਬਿੱਟੂ ਹੋਰਾਂ ਦੇ ਬੜਿੰਗ ਹੋਰਾਂ ਦੇ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ ਦੋ ਸੁੱਕੀਆਂ ਇੱਕ ਵਗੇ ਹੀ ਨਾ ਜਿਹੜੀ ਵਗੇ ਹੀ ਨਾ ਉਹ ਚ ਨਾਉਣਗੇ ਤਿੰਨ ਬੰਦੇ ਦੋ ਡੁੱਬ ਗਏ ਇੱਕ ਲੱਬੇ ਹੀ ਨਾ ਜਿਹੜਾ ਲੱਬੇ ਹੀ ਨਾ ਉਹਨੂੰ ਲੱਬੀਆਂ ਤਿੰਨ ਗਾਵਾਂ ਦੋ ਫੰਡਰਾਂ ਇੱਕ ਸੂਏ ਹੀ ਨਾ ਜਿਹੜੀ ਸੂਏ ਨਾ ਉਹਨੇ ਦਿੱਤੇ ਤਿੰਨ ਬੱਚੇ ਲੈ ਨਾਲੇ ਕਹਿੰਦੇ ਸੂਏ ਨਾ ਜਿਹੜੀ ਸੂਏ ਨਾ ਉਹਨੇ ਦਿੱਤੇ ਤਿੰਨ ਬੱਚੇ ਦੋ ਲਾਂਗੜੇ ਹੀ ਕੁੱਠੀ ਨਾ ਆ ਇਹਨਾਂ ਦੇ ਬਿਆਨ ਨੇ ਜੀ ਕਰ ਲੋ ਕੀ ਕਰੀ